ਹੋਰ ਅਜੀਬ ਗੱਲ ਹੈ, ਜਿਹੜਾ ਮੇਰਾ ਪੇਕਾ ਪਰਿਵਾਰ ਸੀ, ਇਹ ਕਾਮਰੇਡ ਸੀ ਜਿਹੜੇ ਸਹੁਰੇ ਘਰ 'ਚ ਮੈਂ ਆਈ, ਉਹ ਪੂਰਨ ਗੁਰਸਿੱਖ ਟਕਸਾਲੀ ਆਗੂ।
ਹੂੰ। ਜੀ। ਹੂੰ।
ਮੇਰੇ ਸਹੁਰਾ ਸਾਹਿਬ ਸੀ ਗਿਆਨੀ ਗੁਰਦਿਆਲ ਸਿੰਘ ਜੀ ਟੌਹੜਾ ਸਾਹਿਬ ਦੇ ਗਰੁੱਪ ਵਾਲੇ।
ਜੀ। ਹੂੰ।
ਤੇ ਉਹ ਉਸ ਦਾ ਪ੍ਰਭਾਵ ਮੈਂ ਬਹੁਤ ਕਬੂਲਿਆ। ਹੁਣ ਸਾਹਿਤ ਦੀ ਜੇ ਗੱਲ ਕਰਦੇ ਹਾਂ, ਮੈਨੂੰ ਪ੍ਰੇਮ ਗੋਰਖੀ ਜੀ ਨੇ ਇਹੀ ਸਵਾਲ ਕੀਤਾ ਸੀ।
ਜੀ।
ਕਹਿੰਦੇ ਤੂੰ ਅਕਾਲੀਆਂ ਦੀ ਨੂੰਹ ਹੈ ਤੇ ਤੇਰਾ ਜੀਵਨ ਸਾਥੀ ਸ਼੍ਰੋਮਣੀ ਕਮੇਟੀ ਦੇ ਸਾਰੇ ਸਥਾਨ ਸਾਰੇ ਉੱਚੇ ਹੁੰਦੇ ਨੇ ਗੁਰੂ ਘਰ, ਅੰਮ੍ਰਿਤਸਰ, ਅਨੰਦਪੁਰ ਸਾਹਿਬ, ਪਟਿਆਲਾ, ਸਾਰੀ ਜਗ੍ਹਾ ਇਹਨਾਂ ਨੇ ਬਤੌਰ ਮੈਨੇਜਰ ਸੇਵਾ ਨਿਭਾਈ ਹੈ।
ਹੂੰ। ਬਿਲਕੁਲ।
ਸਰਦਾਰ ਊਧਮ ਸਿੰਘ ਜੀ, ਮੈਂ ਉਹਨਾਂ ਨੂੰ ਹਰ ਸਮੇਂ ਆਪਣੇ ਨਾਲ ਮਹਿਸੂਸ ਕਰਦੀ ਹਾਂ ਕਿਉਂਕਿ ਇਹ ਉਹਨਾਂ ਦੀ ਦੇਣ ਹੈ ਜੇ ਅੱਜ ਤੁਸੀਂ ਮੇਰੇ ਕੋਲ ਆਏ ਹੋ, ਮੇਰੇ ਨਾਲ ਗੱਲਬਾਤ ਕੀਤੀ ਹੈ।
ਬਿਲਕੁਲ। ਹੂੰ।
ਤੇ ਮੈਂ ਉਹ ਪ੍ਰਭਾਵ ਵੀ ਕਬੂਲਿਆ ਜਿਹੜਾ ਆਪਣੇ 'ਚ ਇੱਕ ਵਖਰੇਵਾਂ ਹੈ ਨਾ ਵੀ ਇਹ ਆਪਣਾ ਇਹ ਕਾਮਰੇਡ ਜਾਂ ਇਹਨਾਂ ਦੀ ਜਿਹੜੀ ਸੋਚ ਹੈ, ਇਹ ਇੱਕੋ ਜਿਹੀ ਹੈ।
ਹੂੰ। ਹੂੰ।
ਵਹਿਮ ਭਰਮ ਇਹ ਨਹੀਂ ਮੰਨਦੇ, ਕਾਮਰੇਡ ਨਹੀਂ ਮੰਨਦੇ।
ਬਿਲਕੁਲ।
ਇਹ ਮੇਰੇ ਸਹੁਰੇ ਪਰਿਵਾਰ ਦਾ ਤਾਂ ਪੇਕੇ ਪਰਿਵਾਰ ਦਾ ਬਹੁਤ ਕੁਝ ਮਿਲਦਾ ਸੀ। ਅਸੀਂ ਸਾਡੇ ਘਰ 'ਚ ਕੋਈ ਮੱਥਾ ਨਹੀਂ ਸੀ ਟੇਕਦੇ ਤਿੱਥਾਂ ਤਿਉਹਾਰਾਂ ਨੂੰ, ਜਾਣਾ ਤਾਂ ਗੁਰਦੁਆਰਾ ਸਾਹਿਬ ਜਾਇਓ, ਤੇ ਕੋਈ ਅਸੀਂ ਵਰਤ ਨਹੀਂ ਸੀ ਰੱਖਦੇ, ਕੁਛ ਨਹੀਂ।
ਹੂੰ। ਹੂੰ।
ਉਹੀ ਮੇਰੇ ਸਹੁਰੇ ਪਰਿਵਾਰ 'ਚ ਸੀਗਾ।
ਜੀ।
ਮਤਲਬ ਵਹਿਮ ਭਰਮ ਦਾ ਅਸੀਂ ਦੋਨੇ ਪਰਿਵਾਰ, ਇਹ ਕਾਮਰੇਡ ਵੀ ਖੰਡਨ ਕਰਦੇ ਨੇ ਤੇ ਗੁਰਸਿੱਖ ਵੀ ਕਰਦੇ ਨੇ।
ਗੁਰਸਿੱਖ ਵੀ ਕਰਦੇ ਨੇ।
ਫਰਕ ਕਿੱਥੇ ਪੈਂਦਾ ਆ ਕੇ ਇਹ? ਅੱਛਾ, ਦਸਾਂ ਨੌਹਾਂ ਦੀ ਕਿਰਤ ਨੂੰ ਇਹ ਵੀ ਕਹਿੰਦੇ ਨੇ ਕਿਰਤ ਕਰੋ ਵੰਡ ਛਕੋ, ਕਾਮਰੇਡ ਵੀ ਕਹਿੰਦੇ ਨੇ। ਆਪਣਾ ਸਿੱਖੀ ਦਾ ਤਾਂ ਅਸੂਲ ਹੀ ਇਹੀ ਹੈ।
ਬਿਲਕੁਲ।
ਇਹ ਇਹ ਵੀ ਇਹਨਾਂ ਦਾ ਇੱਕ ਹੈ ਅਸੂਲ ਜਿਹੜਾ ਹੈਗਾ। ਇਹਨਾਂ ਦਾ ਫਰਕ ਪੈਂਦਾ ਆ ਕੇ ਵੀ ਕਾਮਰੇਡ ਰੱਬ ਨੂੰ ਨਹੀਂ ਮੰਨਦੇ, ਪਰ ਜਿਹੜਾ ਗੁਰਸਿੱਖ ਹੈ ਕੋਈ ਵੀ, ਉਹ ਹਮੇਸ਼ਾ ਉਹਦੀ ਰਜ਼ਾ 'ਚ ਰਹਿੰਦਾ, ਉਹ ਕਰਤੇ ਨੂੰ ਮੰਨਦਾ।
ਹੂੰ।
ਉਹ ਇੱਕ ਅਦਿੱਖ ਸ਼ਕਤੀ ਹੈ ਜਿਹਦੇ ਰਾਹੀਂ ਇਹ ਸੰਸਾਰ ਚੱਲਦਾ।
ਬਿਲਕੁਲ।
ਉਹ ਇੱਥੇ ਆ ਕੇ ਫਰਕ ਪੈਂਦਾ।
ਹੂੰ।
ਕਾਮਰੇਡ ਕਹਿੰਦੇ ਨੇ ਵੀ ਤੁਸੀਂ ਆਪਣਾ ਸਵੈ ਮੰਥਨ ਕਰੋ, ਅਸੀਂ ਕਹਿੰਦੇ ਨਾਮ ਜਪੋ। ਜਿਹਨੂੰ ਤੁਸੀਂ ਬਰੀਕੀ ਨਾਲ ਘੋਖੋਗੇ, ਗੱਲ ਉੱਥੇ ਹੀ ਆ ਜਾਣੀ ਹੈ।
ਬਿਲਕੁਲ। ਹੂੰ।
ਸੋ ਇਹ ਮੈਂ ਮੈਨੂੰ ਪ੍ਰੇਮ ਗੋਰਖੀ ਜੀ ਨੇ ਕਿਹਾ, ਕਹਿੰਦੇ ਤੇਰੀਆਂ ਲਿਖਤਾਂ 'ਚ ਨਾ ਤੂੰ ਅਕਾਲੀਆਂ ਦੀ ਨੂੰਹ ਹੈ ਤੇ ਗੁਰਦੁਆਰਾ ਸਾਹਿਬਾਨ 'ਚ ਤੁਹਾਡੀ ਰਿਹਾਇਸ਼ ਹੁੰਦੀ ਆ ਕੰਪਲੈਕਸ 'ਚ, ਵੀ ਤੂੰ ਗੱਲਾਂ ਹੋਰ ਤਰ੍ਹਾਂ ਦੀਆਂ ਕਰਦੀ ਹੈ। ਉਹ ਕਹਿੰਦੇ ਵੀ ਦੋ ਜਿਹੜਾ ਦੋਨਾਂ ਦਾ ਸੁਮੇਲ ਹੈਗਾ ਨਾ ਪੇਕੇ ਸਹੁਰੇ ਪਰਿਵਾਰ ਦਾ, ਵੀ ਇਹਨੇ ਤੈਨੂੰ ਇਹ ਕੁਝ ਸਿਖਾਇਆ।
ਹੂੰ। ਹੂੰ।
ਸੋ ਇਹ ਗੱਲ ਮੈਂ ਉਹਨਾਂ ਦੀ ਹਮੇਸ਼ਾ ਕਰਦੀ ਹੁੰਦੀ ਹਾਂ, ਮੈਨੂੰ ਬਹੁਤ ਚੰਗੀ ਲੱਗੀ।